ਆਪਾਂ ਕਰਦਾ ਸੀ ਮੈਂ ਰਾਤ ਦੀ ਚੌਂਕੀਦਾਰੀ ਜੀ ਦਫ਼ਤਰ 'ਚ, ਹੁਣ ਵੀ ਕਰਦੇ ਹਾਂ ਜੀ।
ਚੌਕੀਦਾਰੀ ਕਰਦੇ ਹੋ, ਹੁਣ ਵੀ ਕਰਦੇ ਹੋਗੇ?
ਹਾਂਜੀ ਹਾਂਜੀ, ਦਿਨੇ ਫ੍ਰੀ ਹੁੰਦੇ ਸੀਗੇ ਜੀ, ਮੈਂ ਚਲੋ ਮਿਹਨਤ ਕਰਨੀ ਚਾਹੀਦੀ ਹੈ ਜੀ।
ਠੀਕ ਆ।
ਹਾਂਜੀ ਹਾਂਜੀ, 400 ਰੁਪਏ ਦੀ ਆਫਰ।
ਲੈ ਵੀ ਅੱਧਾ ਹੀ ਰੇਟ ਕਰ ਰੱਖਿਆ ਬਾਈ ਨੇ, ਠੀਕ ਆ।
ਹਾਂਜੀ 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 ਹਾਂਜੀ।
ਬਚਦਾ ਬੁਚਦਾ ਹੈ ਕਿ ਨਹੀਂ ਕੁਛ ਯਾਰ, ਪਹਿਲਾਂ ਇਹ ਦੱਸ।
ਬਸ ਥੋੜ੍ਹੇ ਪੈਸਿਆਂ ਦੀ ਕੰਮ ਕਰ ਰਹੇ ਹਾਂ ਜੀ, ਬਸ ਜੀ ਸਪੋਰਟ ਦੀ ਚਾਹੀਦੀ ਹੈ ਜੀ ਆਪਾਂ ਨੂੰ ਤਾਂ ਲੋੜ, ਸਪੋਰਟ ਕਰੋ ਜੀ।
ਹਾਂਜੀ, ਥੋੜੇ ਪੈਸੇ। ਲੈ ਵੀ ਸਪੋਰਟ ਤੁਸੀਂ ਕਰਨੀ ਹੈਗੀ ਕਿਵੇਂ?
ਹਾਂਜੀ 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 ਹਾਂਜੀ।
ਸ਼ੇਅਰ ਕਰਕੇ ਤੇ 5-4 ਕਮੈਂਟ ਕਰਕੇ, ਠੀਕ ਆ।
ਹਾਂਜੀ ਹਾਂਜੀ ਵੀਰੇ।
ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਨਾਲ ਸ਼ੇਅਰ ਕਰ ਦਿਓ, ਕਿਉਂਕਿ ਅੱਜ ਬਾਈ ਆਪਾਂ ਜਿਹੜੇ ਬਾਈ ਦੇ ਕੋਲੇ ਆਏ ਹੋਇਆਂਗੇ, ਬਾਈ ਲੋੜਵੰਦ ਹੈਗਾ ਤੇ ਬਾਈ ਨੇ ਕੀਤਾਗਾ ਨਵਾਂ ਕੰਮ। ਬਾਈ ਰਾਤ ਨੂੰ ਕੰਮ ਕਰਦਾਗਾ ਕਿਤੇ ਬਾਹਰ ਤੇ ਦਿਨੇ ਆਪਦੀ ਕਰਦਾ ਦੁਕਾਨ। ਤੇ ਬਾਈ ਜਿਹੜੀ ਅੱਜ ਦੀ ਵੀਡੀਓ ਨਾ ਕੋਈ ਪੇਡ ਨਹੀਂ ਹੈਗੀ, ਫ੍ਰੀ ਬਣਾ ਰਿਹਾ ਬਾਈ ਵਾਸਤੇ ਨਾ। ਬਾਈ ਨੂੰ ਕਿਹਾ ਵੀ ਬਾਈ ਤੂੰ ਚਲਾ ਆਪਦਾ ਕੰਮ, ਕੋਈ ਚੱਕਰ ਨਹੀਂ ਹੈ ਨਾ। ਤੇ ਆਪਾਂ ਖੜਿਆ ਬਾਈ ਸ਼ਹਿਰ ਸੰਗਰੂਰ ਦੇ ਵਿੱਚ, ਸਾਹਮਣੇ ਰਹਿ ਗਿਆ ਜੀ ਰਣਬੀਰ ਕਾਲਜ ਹਨਾ, ਤੇ ਉੱਥੇ ਬਾਈ ਦੀ ਬਾਈ ਸਾਹਮਣੇ ਸ਼ੌਪ ਆ ਗਈ ਜੁਬੀ ਗਾਰਮੈਂਟ। ਇੱਧਰ ਮਾਰ ਦਿੰਨੇਗਾ ਬਾਈ ਜੁਬੀ ਗਾਰਮੈਂਟ, ਤੇ ਇੱਥੇ ਆ ਕੇ ਬਾਈ ਤੁਸੀਂ ਕੱਪੜੇ ਲੈ ਕੇ ਜਾ ਸਕਦੇ ਹੋਗੇ, ਚੰਗੀ ਕੁਆਲਿਟੀ ਦੇ ਵਿੱਚ ਨੇ ਤੇ ਰੇਟ ਜਮਾ ਜਾਇਜ਼ ਆ ਬਾਈ। ਆ ਜਾਓ ਬਾਈ, ਬਾਕੀ ਬਾਈ ਨਾਲ ਗੱਲਬਾਤ ਕਰ ਦਿਆਂਗੇ ਤੇ ਬਾਈ ਨੇ ਆਫਰਾਂ ਵੀ ਲਾਈਆਂ ਹੋਈਆਂ ਨੇ, ਕਿਹੜੀਆਂ ਕਿਹੜੀਆਂ ਆਫਰਾਂ ਨੇ ਤੇ ਕਿਹੋ ਜਿਹਾ ਕੱਪੜਾ ਗਾ, ਕੀ ਮਿਲਦਾ ਗਾ, ਸਾਰੀ ਗੱਲਬਾਤ ਕਰਾਂਗੇ। ਆ ਜਾਓ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ, ਵਧੀਆ ਜੀ ਵਧੀਆ, ਤੁਸੀਂ ਦੱਸੋ?
ਠੀਕ। ਨਾਮ ਕੀ ਹੈ ਬਾਈ ਆਪਣਾ ਜੀ?
ਵੀਰੇ ਆਪਣਾ ਨਾਮ ਹੈ ਕੁਨਾਲ ਕੁਮਾਰ ਜੀ।
ਕੁਨਾਲ ਕੁਮਾਰ ਜੀ, ਠੀਕ ਆ।
ਹਾਂਜੀ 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 ਹਾਂਜੀ।
ਕਿੰਨਾ ਟਾਈਮ ਹੋ ਗਿਆ ਬਈ ਇਹ ਦੁਕਾਨ ਕਰੀ ਨੂੰ ਵੈਸੇ ਉਰੇ?
ਵੀਰੇ ਹੁਣੀ ਕਰੀ ਹੈ, 6 ਕੁ ਮਹੀਨੇ ਹੋ ਗਏ ਜੀ ਕੰਮ ਕਰਦੇ ਨੂੰ।
ਠੀਕ ਆ, ਠੀਕ ਆ।
ਹਾਂਜੀ ਹਾਂਜੀ। ਮਤਲਬ ਆਪਾਂ ਕਰਦਾ ਸੀ ਮੈਂ ਰਾਤ ਦੀ ਚੌਂਕੀਦਾਰੀ ਜੀ ਦਫ਼ਤਰ 'ਚ, ਹੁਣ ਵੀ ਕਰਦੇ ਹਾਂ ਜੀ।
ਚੌਕੀਦਾਰੀ ਕਰਦੇ ਹੋ, ਹੁਣ ਵੀ ਕਰਦੇ ਹੋਗੇ?
ਹਾਂਜੀ ਹਾਂਜੀ ਹਾਂਜੀ। ਮੈਂ ਦਿਨੇ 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 ਫ੍ਰੀ ਹੁੰਦੇ ਸੀਗੇ ਜੀ, ਮੈਂ ਚਲੋ ਮਿਹਨਤ ਕਰਨੀ ਚਾਹੀਦੀ ਹੈ ਜੀ, ਕੰਮ ਕਾਰ ਕਰਾਂਗੇ, ਮਿਹਨਤ ਕਰਾਂਗੇ ਪੰਜਾਬ 'ਚ ਰਹਿ ਕੇ, ਹੈ ਨਾ ਜੀ।
ਇੱਧਰ ਕਿਵੇਂ ਆ ਗਏ ਸੀ ਫਿਰ ਇਹ ਕੱਪੜੇ ਵਾਲੇ ਪਾਸੇ ਉਧਰੋਂ ਕਰ? ਠੀਕ ਆ। ਹੂੰ ਹੂੰ ਸਹੀ ਗੱਲ ਹੈ ਨਾ, ਵਿਹਲਾ ਖੜਨ ਨਾਲੋਂ ਕਿਤੇ ਮੋੜਾਂ ਤੇ ਖੜਨ ਨਾਲੋਂ ਆਪਦਾ ਕੰਮ ਕਰਨਾ ਚੰਗਾ ਰਹੇਗਾ।
ਹਾਂਜੀ ਹਾਂਜੀ, ਵਿਹਲੇ, ਹਾਂਜੀ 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 ਹਾਂਜੀ, ਵੀ ਆਪਣਾ ਕੰਮ ਕਰਾਂਗੇ, ਬਾਕੀ ਆਪਦੀ ਕਬੀਲਦਾਰੀ ਹੈ ਜੀ।
ਠੀਕ ਆ, ਠੀਕ ਆ ਜੀ।
ਹਾਂਜੀ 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 ਹਾਂਜੀ। ਇਹਦੇ ਕਰਕੇ ਫਿਰ ਤੁਹਾਨੂੰ ਪਤਾ ਜੀ ਕੰਮ ਕਰਨਾ ਜ਼ਰੂਰੀ ਹੈ, ਇਸ ਲਈ ਇੱਧਰ ਆ ਗਏ ਸੀ ਜੀ।
ਹੂੰ ਜ਼ਰੂਰੀ ਆ। ਠੀਕ ਆ।
ਠੀਕ ਹੈ ਜੀ, ਇਹ ਲਾਈਨ 'ਚ ਆ ਗਏ।
ਹੂੰ
ਆਪਾਂ ਤੁਹਾਨੂੰ ਕੁਆਲਿਟੀ ਵੀ ਦੇਵਾਂਗੇ, ਵਧੀਆ ਚੀਜ਼ ਦੇਵਾਂਗੇ, ਸਸਤੀ ਦੇਵਾਂਗੇ, ਸਪੋਰਟ ਕਰੋ ਜੀ ਵੱਧ ਤੋਂ ਵੱਧ।
ਹੂੰ ਹੂੰ ਠੀਕ ਆ।
ਹਾਂਜੀ।
ਆਪਣੇ ਕੋਲ ਕੀ ਕੀ ਹੁੰਦਾ ਵੀਰੇ ਦੁਕਾਨ ਦੇ ਵਿੱਚ?
ਆਪਣੇ ਕੋਲ ਪੈਂਟ, ਟੀ ਸ਼ਰਟ, ਲੋਅਰ, ਨਿੱਕਰ, ਕੋਟ ਸੈਟ ਸਾਰਾ ਕੁਛ ਹੁੰਦਾ ਜੀ, ਜੈਂਟਸ ਗਾਰਮੈਂਟ।
ਹੂੰ ਠੀਕ ਆ। ਦੁਕਾਨ ਕਿੱਥੇ ਜੇ ਆਪਣੇ ਜੀ ਆਪਾਂ?
ਆਪਣਾ ਜੀ ਰਣਬੀਰ ਕਾਲਜ ਦੇ ਸਾਹਮਣੇ ਗਲੀ 'ਚ ਆ ਕੇ ਜੀ, ਸੰਗਰੂਰ ਹੈ ਜੀ।
ਹੂੰ ਆਪਣੇ ਕੋਲ ਹੁੰਦਾ ਜੀ ਇਕੱਲਾ ਜੈਂਟਸ ਵਾਲਾ, ਬੱਚਿਆਂ ਵਾਲਾ ਤਾਂ ਨਹੀਂ ਹੁੰਦਾ?
ਜੈਂਟਸ, ਹਾਂਜੀ ਹਾਂਜੀ। ਨਹੀਂ ਨਹੀਂ, ਜੈਂਟਸ ਹੁੰਦਾ ਜੀ।
ਓਨਲੀ ਜੈਂਟਸ ਹੈ, ਠੀਕ ਹੈ, ਵੱਡਿਆਂ ਵਾਲਾ ਗਾ।
ਹਾਂਜੀ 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 ਹਾਂਜੀ।
ਠੀਕ ਹੈ। ਆਫਰਾਂ ਕਿਹੜੀਆਂ ਕਿਹੜੀਆਂ ਲਾਈਆਂ ਹੋਈਆਂ ਨੇ ਆਪਣੇ ਕੋਲ?
ਆਫਰਾਂ ਦੇ ਦਿੰਦੇ ਹਾਂ ਜੀ, ਜਿਵੇਂ ਆਹ ਕੋਲਰ ਦੀਆਂ ਆ ਗਈਆਂ ਜੀ ਟੀ ਸ਼ਰਟਾਂ।
ਹੂੰ ਹਾਂ ਜੀ।
ਠੀਕ ਹੈ ਜੀ, ਦੇਖੋ ਜੀ।
ਹਾਂ ਲੈ ਵੀ ਕਾਲਰ ਸ਼ਰਟਾਂ ਦੇਖ ਸਕਦੇ ਹੋਗੇ, ਕੁਆਲਿਟੀ ਚੰਗੀ ਰਹੂ ਬਾਈ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਕੁਆਲਿਟੀ ਵਧੀਆ ਜੀ।
ਲੈ ਵੀ ਕੁਆਲਿਟੀ ਚੰਗੀ ਹੈਗੀ, ਮੈਨੂੰ ਲੱਗਦਾ ਇਹ ਹੋਊਗੀ 400-500 ਰੁਪਏ ਤਾਂ ਹੁੰਦੀ ਹੈ ਨਾ ਨਾਰਮਲ ਜੀ ਗੱਲ ਜੇ ਆਪਾਂ ਗੱਲ।
ਦੇਖੋ ਜੀ। ਹਾਂਜੀ ਹਾਂਜੀ ਹਾਂਜੀ, ਮਾਰਕੀਟ 'ਚ ਹੈਗੀ ਹੈ ਜੀ 400-500 ਦੀ, ਇਸ 'ਚ ਗੋਲ 'ਚ ਆ ਗਈ ਜੀ, ਡਾਊਨ ਸ਼ੋਲਡਰ।
ਅੱਛਾ, ਆਪਣੇ ਕੋਲੇ ਕਿੰਨੇ ਰੁਪਏ ਦੀ ਰਹੂ ਇਹ ਕੁਨਾਲ ਬਾਈ?
ਹਾਂਜੀ ਹਾਂਜੀ, ਆਹ ਦੇਖੋ ਜੀ, ਆਪਣੇ ਕੋਲ 200 ਰੁਪਏ ਦੀ ਰਹੂਗੀ ਜੀ।
ਇਹ ਵੀ ਤੁਹਾਨੂੰ ਓਨਲੀ।
ਹਾਂਜੀ ਹਾਂਜੀ ਹਾਂਜੀ, 200 ਰੁਪਏ ਦੀ ਆਫਰ ਲਾਈ ਹੋਈ ਆ ਆਪਾਂ ਜੀ।
ਲੈ ਵੀ ਮਿੱਤਰੋ, ਸਿਰਫ 200 ਰੁਪਏ ਦੀ ਦੇਖ ਸਕਦੇ ਹੋਗੇ, 1000 ਰੁਪਏ ਦੀਆਂ 5।
ਹਾਂਜੀ ਹਾਂਜੀ ਹਾਂਜੀ, 1000 ਦੀਆਂ ਪੰਜ ਹੋ ਗਈਆਂ ਜੀ। ਹਾਂਜੀ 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 ਹਾਂਜੀ।
ਕੱਲੀ ਕਿੰਨੇ ਦੀ ਮਿਲੂ? ਕੱਲੀ
ਕੱਲੀ ਵੀ 200 ਦੀ ਦੇ ਦਾਂਗੇ ਜੀ।
ਕੱਲੀ ਵੀ ਦੇ ਦੋਗੇ 200 ਦੀ? ਲੈ ਵੀ ਕੱਲੀ ਵੀ 200 ਦੀ ਤੇ 1000 ਦੀਆਂ 5 ਹਨਾ।
ਹਾਂਜੀ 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 ਹਾਂਜੀ।
ਮੈਂ ਤਾਂ ਕਹਿਣਾ ਵੀ ਬਾਈ ਤੁਸੀਂ 5 ਲੈ ਕੇ ਜਾਓ ਯਾਰ ਹਨਾ ਬਾਈ ਕੋਲੋਂ।
ਹਾਂਜੀ, ਆਹ ਦੇਖੋ ਜੀ, ਆਹ ਦੇਖੋ ਜੀ, ਡਿਜ਼ਾਇਨ ਵੀ ਵਾਧੂ ਨੇ ਜੀ।
ਠੀਕ ਆ।
ਹਾਂਜੀ ਹਾਂਜੀ, ਦੇਖੋ ਜੀ, ਬਹੁਤ ਡਿਜ਼ਾਇਨ ਨੇ ਜੀ।
ਆ ਵੀ ਕੱਪੜਾ ਵਧੀਆ ਯਾਰ। ਠੀਕ ਆ।
ਹਾਂ, ਲੈ ਵੀ 1000 ਰੁਪਏ ਦੀਆਂ 5 ਨੇ ਮਿੱਤਰੋ, ਦੇਖ ਸਕਦੇ ਹੋ ਵੀ ਕਲਰ ਵੀ ਘੈਂਟ ਘੈਂਟ ਨੇ, ਠੀਕ ਆ।
1000 ਰੁਪਏ ਦੀਆਂ ਪੰਜ ਹੋ ਗਈਆਂ ਜੀ। ਹਾਂਜੀ ਹਾਂਜੀ
ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ ਇੱਥੋਂ ਨਾ।
ਹਾਂਜੀ ਹਾਂਜੀ।
ਹੋਰ ਬਾਈ ਇਸ ਤੋਂ ਇਲਾਵਾ ਕੀ ਹੈਗਾ?
ਇਸ ਤੋਂ ਇਲਾਵਾ ਜੀ ਆਪਣੀ ਆਹ ਵਾਲੀਆਂ ਟੀ-ਸ਼ਰਟਾਂ ਨੇ ਜੀ, ਇਹ 500 ਦੀਆਂ ਪੰਜ ਨੇ, ਓਨਲੀ 100 ਰੁਪਏ ਦੀ ਰਹਿ ਗਈ ਜੀ।
ਹਾਂਜੀ, ਓਨਲੀ 100 ਰੁਪਏ ਦੀ।
ਹਾਂਜੀ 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 ਹਾਂਜੀ।
ਕਿੰਨਾ ਕੁ ਮਾਲ ਪਿਆ ਵੀ ਇਹਦਾ ਆਪਣੇ ਕੋਲ?
ਇਹ ਬਸ ਹੁਣ ਥੋੜ੍ਹਾ ਰਹਿ ਗਿਆ ਜੀ, ਪਹਿਲਾਂ ਵੇਚਤਾ ਜੀ, ਬਹੁਤ ਮਾਲ ਵੇਚਿਆ ਜੀ। ਹਾਂਜੀ ਹਾਂਜੀ ਹਾਂਜੀ
ਲੈ ਵੀ ਸਿਰਫ 100 ਰੁਪਏ ਦੀ ਆ ਮਿੱਤਰੋ, 1000 ਰੁਪਏ ਦੀਆਂ 10 ਹੋ ਗਈਆਂ, 500 ਦੀਆਂ 5 ਬਈ।
ਹਾਂਜੀ ਹਾਂਜੀ। ਕੋਈ ਨਹੀਂ ਦੇ ਸਕਦਾ ਜੀ ਇਹ ਰੇਟ 'ਚ ਜੀ, ਕੋਈ ਵੀ ਨਹੀਂ ਦੇ ਸਕਦਾ ਜੀ।
ਕੋਈ ਨਹੀਂ ਦੇ ਸਕਦਾ ਮਿੱਤਰੋ। ਆਹ ਕੁਆਲਿਟੀ ਨਾ, ਕੱਪੜਾ ਘੈਂਟ ਕੁਆਲਿਟੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਕਾਹ ਦੇਖ ਸਕਦੇ ਹੋ ਬਲੈਕ ਦੇ ਵਿੱਚ ਬਈ, ਤੇ ਬੈਕ ਦੇ ਉੱਪਰ ਇਦਾਂ ਕੀ 100 ਰੁਪਏ ਦੀ ਆ, ਸਿਰਫ 100 ਰੁਪਏ ਦੀ।
ਕੱਪੜਾ ਦੇਖੋ ਜੀ। ਹਾਂਜੀ ਹਾਂਜੀ ਹਾਂਜੀ। ਵਾਧੂ ਡਿਜ਼ਾਈਨ ਨੇ ਜੀ, ਆਹ ਦੇਖੋ ਜੀ।
ਤੁਸੀਂ ਸਹੀ ਸੁਣਿਆਗਾ, 100 ਰੁਪਈਆਂ ਦੀ।
ਹਾਂਜੀ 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 ਹਾਂਜੀ।
ਯਾਰ ਇੰਨਾ ਸਸਤਾ ਰੇਟ ਕਿਵੇਂ, ਇੰਨਾ ਸਸਤਾ ਰੇਟ ਕਿਵੇਂ, ਜਾਂ ਫਿਰ ਸਟਾਕ ਕਰਕੇ ਆ ਬਈ?
ਇਸ 'ਚ ਬਸ ਸਟੋਕ ਥੋੜ੍ਹਾ ਜਿਹਾ ਰਹਿ ਗਿਆ ਜੀ। ਪਤਾ ਕੀ ਹੈ ਜੀ, ਆਪਾਂ ਕਰਨੀ ਹੈ ਮਿਹਨਤ ਕਰ ਰਹੇ ਹਾਂ ਜੀ, ਥੋੜ੍ਹੇ ਪੈਸੇ 'ਤੇ ਕੰਮ ਕਰਿਆ ਹੋਇਆ ਵੀਰੇ, ਬਸ ਜੀ।
ਹਾਂਜੀ। ਲੈ ਵੀ ਮਿੱਤਰੋ, ਸਿਰਫ 100 ਰੁਪਏ ਦੀ ਹੈਗੀ, ਇਹ ਹੈਗੀ 200 ਰੁਪਈਆਂ ਦੀ ਨਾ ਥੱਲੇ ਵਾਲੀਆਂ, ਠੀਕ ਆ।
ਹਾਂਜੀ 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 ਹਾਂਜੀ। ਆਹ 200 ਦੀਆਂ ਜੀ, ਇਸ 'ਚ ਵੀ ਵਾਧੂ ਡਿਜ਼ਾਈਨ ਨੇ ਜੀ।
ਇੱਕ ਹੈ ਬਈ ਆਹ ਚੀਜ਼ ਹੁੰਦੀ ਹੈ ਨਾ ਕੋਟ ਸੈੱਟ ਜੀ, ਲੈ ਵੀ ਤੁਹਾਨੂੰ ਆਪਾਂ ਇਹ ਵੀ ਦਿਖਾ ਦਈਏ, ਫਿਰ ਤੁਹਾਨੂੰ ਦੱਸਾਂਗੇ ਆਪਾਂ ਰੇਟ ਇਹਦੇ ਬਾਰੇ।
ਹਾਂਜੀ ਹਾਂਜੀ ਹਾਂਜੀ। ਕੋਟ ਸੈੱਟ ਜੀ। ਹਾਂਜੀ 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 ਵੀਰੇ ਦੇਖੋ।
ਚੱਲਦੇ ਬਹੁਤ ਨੇ ਨਾ ਅੱਜ ਕੱਲ੍ਹ, ਟ੍ਰੈਂਡਿੰਗ ਵਾਲੀ ਆਈਟਮ ਆ ਬਾਈ ਇਹ। ਚੀਜ਼ ਦੇਖ ਸਕਦੇ ਹੋਗੇ, ਮੇਰੇ ਕੈਮਰਾਮੈਨ ਨੂੰ ਆ ਗਿਆ ਪਸੰਦ, ਕਹਿੰਦਾ ਵੀ ਮੈਂ ਤਾਂ ਲੈ ਕੇ ਜਾਊਂਗਾ ਇੱਕ ਚੀਜ਼।
ਹਾਂਜੀ ਹਾਂਜੀ ਹਾਂਜੀ।
ਦੇਖੋ ਬਾਈ, ਇਹ ਬਾਈ ਕਿੰਨੇ ਕੁ ਰੁਪਏ ਤੱਕ ਨਾਲ ਬਾਈ ਇਹ ਜਾਇਜ਼ ਜਾਇਜ਼ ਰੇਟ ਦਾ ਇੱਕ?
ਇਹ ਇੱਕ 350 ਦਾ ਜੀ, ਬਾਜ਼ਾਰ 'ਚ 500 ਦਾ ਵਿਕਦਾ ਜੀ।
ਹਾਂਜੀ।
ਇਹ 350 ਦਾ ਆਪਣੇ ਕੋਲ ਇੱਕ ਹੈ ਜੀ, ਜੇ ਦੋ ਲੈ ਲਓਗੇ 650 ਦੇ ਲਾ ਦਾਂਗੇ ਜੀ।
ਲੈ ਵੀ ਮਿੱਤਰੋ, 350 ਰੁਪਏ ਦਾ।
ਕੋਂਬੋ ਹੀ ਲਾਤਾ ਜੀ ਤੁਹਾਡੀ ਵੀਡੀਓ 'ਤੇ। ਹਾਂਜੀ, 350 ਦਾ ਇੱਕ ਹੋ ਗਿਆ ਜੀ, 650 ਦੇ ਦੋ ਕਰਤੇ ਜੀ।
ਹਾਂ, ਲੈ ਵੀ ਮਿੱਤਰੋ, ਜਾਇਜ਼ ਰੇਟ ਹੈਗਾ, ਬਾਜ਼ਾਰ ਨਾਲੋਂ ਲਗਭਗ 150-200 ਰੁਪਏ ਘੱਟ ਹੈਗਾ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਬਾਕੀ ਕੁਆਲਿਟੀ ਚੰਗੀ ਰਹੂ ਬਾਈ।
ਕੁਆਲਿਟੀ ਚੈੱਕ, ਹਾਂਜੀ, ਕੁਆਲਿਟੀ ਚੈੱਕ ਕਰੋ ਜੀ।
ਲੈ ਵੀ ਬਾਈ ਕਹਿੰਦਾ ਕੁਆਲਿਟੀ ਚੰਗੀ ਰਹੂਗੀ, ਇਹ ਵੀ ਬਾਈ ਤੁਸੀਂ ਲੈ ਕੇ ਜਾ ਸਕਦੇ ਹੋ।
ਹਾਂਜੀ ਹਾਂਜੀ
ਇੱਕ ਉਹ ਚੀਜ਼ ਉਤਾਰ ਯਾਰ, ਮੈਨੂੰ ਉਹ ਚੀਜ਼ ਬਾਹਲੀ ਜੱਚ ਗਈ ਚੀਜ਼ ਇਹ।
ਹਾਂਜੀ ਹਾਂਜੀ। ਇਹ ਵੀ ਵੀਰੇ ਕੋਟ ਸੈੱਟ ਹੈ ਜੀ।
ਇਹ ਵੀ ਕੋਟ ਸੈੱਟ ਹੈਗਾ।
ਹਾਂਜੀ ਹਾਂਜੀ।
ਲੈ ਵੀ ਇਹ ਵੀ ਦੇਖ ਸਕਦੇ ਹੋਗੇ।
ਇਹ ਬਾਜ਼ਾਰ 'ਚ ਜੀ 700 800 ਦਾ ਹੈ ਜੀ, ਸੋਨੇ ਦੇਖਿਆ ਵੀ ਹੋਊਗਾ, ਤੁਹਾਨੂੰ ਪਤਾ ਵੀ ਹੋਊਗਾ ਜੀ।
ਲੈ ਵੀ ਕੱਪੜਾ ਬਾਈ ਤੁਹਾਨੂੰ ਇੱਥੇ ਆ ਕੇ ਪਤਾ ਲੱਗੂ ਵੀ ਕੱਪੜਾ ਕਿੱਦਾਂ, ਪੂਰਾ ਘੈਂਟ ਕੱਪੜਾ ਹੈਗਾ।
ਇੰਪੋਰਟਡ ਕੱਪੜਾ ਹੈ ਜੀ। ਹਾਂਜੀ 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 ਹਾਂਜੀ।
ਇੱਧਰ ਕਰੀ ਮਾੜਾ ਜਿਹਾ, ਲੈ ਵੀ ਦੇ ਸਕਦੇ ਹੋ ਇਦਾਂ ਕਰਕੇ ਪੂਰਾ ਘੈਂਟ ਕੱਪੜਾ, ਸਟ੍ਰੈਚੇਬਲ ਹੈਗਾ।
ਸਟੈਚ ਕੱਪੜਾ ਜੀ, ਸਟੈਚ ਕੱਪੜਾ ਜੀ। ਹਾਂਜੀ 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 ਹਾਂਜੀ। ਠੀਕ ਹੈ ਜੀ।
ਇਹ ਕਿੰਨੇ ਰੁਪਈਆਂ ਦਾ ਬਈ ਇਹ?
ਇਹ ਤੁਸੀਂ ਦੱਸ ਦਿਓ ਜੀ, ਬਾਜ਼ਾਰ 'ਚ ਹੈਗਾ ਜੀ 700 800 ਰੁਪਏ, ਆਪਾਂ ਜੀ 400 ਰੁਪਏ ਦੀ ਲਾ ਰੱਖੀ ਹੈ ਜੀ ਆਫਰ।
ਹਾਂਜੀ, ਓਨਲੀ।
ਹਾਂਜੀ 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 ਹਾਂਜੀ, 400 ਰੁਪਏ ਦੀ ਆਫਰ।
ਲੈ ਵੀ ਅੱਧਾ ਹੀ ਰੇਟ ਕਰ ਰੱਖਿਆ ਬਾਈ ਨੇ, ਠੀਕ ਆ।
ਹਾਂਜੀ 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 ਹਾਂਜੀ।
ਬਚਦਾ ਬੁਚਦਾ ਹੈ ਕਿ ਨਹੀਂ ਕੁਛ ਯਾਰ, ਪਹਿਲਾਂ ਇਹ ਦੱਸ।
ਬਸ ਥੋੜ੍ਹੇ ਪੈਸਿਆਂ ਦੀ ਕੰਮ ਕਰ ਰਹੇ ਹਾਂ ਜੀ, ਬਸ ਜੀ।
ਹਾਂਜੀ, ਥੋੜੇ ਪੈਸੇ।
ਸਪੋਰਟ ਦੀ ਚਾਹੀਦੀ ਹੈ ਜੀ ਆਪਾਂ ਨੂੰ ਤਾਂ ਲੋੜ, ਸਪੋਰਟ ਕਰੋ ਜੀ।
ਲੈ ਵੀ ਸਪੋਰਟ ਤੁਸੀਂ ਕਰਨੀ ਹੈਗੀ ਕਿਵੇਂ?
ਹਾਂਜੀ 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 ਹਾਂਜੀ
ਸ਼ੇਅਰ ਕਰਕੇ ਤੇ 5-4 ਕਮੈਂਟ ਕਰਕੇ, ਠੀਕ ਆ।
ਹਾਂਜੀ ਹਾਂਜੀ। ਵੀਰੇ ਇੱਕ ਇਸ 'ਚ ਟੀ-ਸ਼ਰਟ ਦੇ ਨਾਲ ਆ ਦੇਖੋ ਜੀ, 100 ਰੁਪਏ ਦੀ ਨਿੱਕਰ ਜੀ, 100 ਰੁਪਏ ਦੀ ਟੀ-ਸ਼ਰਟ ਜੀ, 200 ਰੁਪਏ 'ਚ ਬੰਦੇ ਨੂੰ ਜਚਾ ਕੇ ਭੇਜ ਦਾਂਗੇ ਜੀ।
ਹਾਂਜੀ ਹਾਂਜੀ। ਲੈ ਵੀ 200 ਰੁਪਏ ਦਾ ਸੈੱਟ ਹੋ ਗਿਆ ਮਿੱਤਰੋ।
ਇੱਕ ਨਿੱਕਰ ਤੇ ਇੱਕ ਟੀ-ਸ਼ਰਟ ਕੋਈ ਨਹੀਂ, ਸਿਰਫ 100-100 ਰੁਪਏ ਦੇ ਵਿੱਚ ਬਈ ਤੁਸੀਂ ਫੁੱਲ ਰੈਡੀ ਆਪਦਾ ਦਿਨੇ ਕਦੋਂ ਮਰਜ਼ੀ ਰਾਤ ਨੂੰ ਪਾ ਕੇ ਜਮਾਂ ਜੱਚ ਕੇ ਫਿਰੋ ਯਾਰ ਨਾ ਕੰਮ ਮਿਲਦੇ।
ਕੋਈ ਨਹੀਂ ਦੇ ਸਕਦਾ ਜੀ। ਹਾਂਜੀ, ਜੱਚ ਕੇ ਜਾਓ ਫਿਰ ਹੋ ਜੀ। ਹਾਂਜੀ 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 ਹਾਂਜੀ।
ਸਿਰਫ 200 ਰੁਪਏ ਦਾ ਸੈੱਟ ਆ ਬਾਈ ਆ,
200 ਰੁਪਏ 'ਚ, ਹਾਂਜੀ, ਤਿਆਰ ਕਰਕੇ ਭੇਜ ਦਾਂਗੇ ਬੰਦੇ ਨੂੰ 200 ਰੁਪਏ 'ਚ।
ਪੂਰਾ ਕੱਸੇ ਨਾਲ, ਕੱਸੇ ਨਾਲ ਫੁੱਲ ਤਿਆਰ ਹੋ ਕੇ ਸਿਰਫ 200 ਰੁਪਏ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਕੱਛੇ ਨਾਲ। ਹਾਂਜੀ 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 ਹਾਂਜੀ। ਇੱਕ ਵੀਰੇ ਆਹ ਟੀ-ਸ਼ਰਟ ਹੋ ਗਈ ਜੀ,
ਹਾਂਜੀ, ਹੋਰ ਕਿਹੜੀ ਆ ਗਈ ਜੀ? ਇਹ ਵੀ ਘੈਂਟ ਘੈਂਟ ਕੱਢ ਕੇ ਲਾਈਆਂ ਪਈਆਂ ਨੇ ਬਾਈ ਨੇ ਇਹ ਬਾਈ ਕੋਲ।
ਇਹ ਟੀ-ਸ਼ਰਟ ਹੋ ਗਈ ਜੀ। ਇਹ ਘੱਟੋ ਘੱਟ ਬਾਜ਼ਾਰ 'ਚ 350 400 ਰੁਪਏ ਦੀ ਹੈ ਜੀ, ਤੁਹਾਨੂੰ ਵੀ ਪਤਾ ਹੈ ਜੀ।
ਹਾਂ, ਬਰਬਰੀ ਵਾਲੀ ਓਨਲੀ।
ਇਹ ਆਪਾਂ 250 ਰੁਪਏ ਕਰ ਰੱਖੀ ਹੈ ਜੀ, ਸਿਰਫ ਓਨਲੀ 250 ਰੁਪਏ। ਹਾਂਜੀ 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 ਹਾਂਜੀ
ਲੈ ਵੀ ਕਾਲਰ ਵਾਲੀ ਸਿਰਫ 250 ਰੁਪਏ ਦੇ ਵਿੱਚ, ਫੁੱਲ ਬਾਹਾਂ ਵਾਲੀ ਤੇ ਬਾਹਾਂ ਕਾਲੀਆਂ ਨਹੀਂ ਹੋਣਗੀਆਂ, ਧੁੱਪ ਬਹੁਤ ਪੈਣੀ ਹੈਗੀ।
ਹਾਂਜੀ ਹਾਂਜੀ ਹਾਂਜੀ। ਨਹੀਂ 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 ਨਜ਼ਾਰੇਦਾਰ ਚੀਜ਼ ਹੈ ਜੀ।
ਹਾਂ ਜੀ, ਇੱਧਰ ਆਇਆ ਬਾਈ ਤੇ ਦੇਖ ਇਹ ਲੋਰੀ ਕਿਵੇਂ ਕਰਾਸ ਕਿੱਦਾਂ ਦਿਖਾਈ ਮਾੜਾ ਜਿਹਾ, ਕਿਹਾ ਜਾਂਦਾ ਵੀ ਮੈਨੂੰ ਕੱਪੜੇ ਬਾਰੇ ਨਹੀਂ ਪਤਾ।
ਤੇ ਇੱਕ ਆਹ ਲੋਅਰ ਹੈ ਵੀਰੇ, ਇਹ ਕਰਾਸ ਕੱਪੜਾ ਹੈ ਜੀ, ਕਰਾਸ਼ ਹੁੰਦਾ ਜੀ ਕੱਪੜਾ। ਹਾਂਜੀ, ਦੇਖੋ ਜੀ, ਫੀਲ ਕਰਕੇ ਦੇਖੋ ਜੀ।
ਅੱਛਾ ਠੀਕ ਆ, ਇਦਾਂ ਦਾ ਪਤਾ। ਹਾਂ
ਇੱਕ NS ਕੱਪੜਾ ਹੁੰਦਾ, ਇੱਕ ਕਰਾਸ ਕੱਪੜਾ ਹੁੰਦਾ। ਇਹ ਕਰਾਸ ਕੱਪੜੇ 'ਚ ਹੈ ਜੀ।
ਹਾਂਜੀ,
ਇਹ ਕੱਪੜਾ ਬਾਜ਼ਾਰ 'ਚ 500 550 ਦੀ ਵਿਕਦੀ ਹੈ ਜੀ ਲੋਅਰ, ਸਿੰਗਲ ਲੋਅਰ ਜੀ।
ਕੱਲੀ ਸਿੰਗਲ ਲੋਰ ਆਪਣੇ ਕੋਲੇ।
350 ਰੁਪਏ ਲਾ ਰੱਖੀ ਹੈ ਜੀ।
ਲੈ ਵੀ 500 ਵਾਲੀ ਸਿਰਫ 350 ਰੁਪਏ ਦੇ ਵਿੱਚ।
ਹਾਂਜੀ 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 ਹਾਂਜੀ।
ਲੈ ਵੀ ਦਿਖਾ ਦੇ ਇੱਧਰ, ਡਿਜ਼ਾਈਨ ਵੀ ਦਿਖਾ ਦੇ ਬਈ ਮਿੱਤਰਾ, ਦੇਖ ਸਕਦੇ ਹੋਗੇ ਕੁਆਲਿਟੀ ਘੈਂਟ ਲੱਗੀ ਬਈ, ਕੱਪੜਾ ਫੜ ਕੇ ਦੱਸਦਾ ਵੀ ਹਾਂ ਯਾਰ ਮੈਂ ਕੁਛ ਹੈਗਾ।
ਇਸ 'ਚ ਡਿਜ਼ਾਈਨ ਵੀ ਦਿਖਾ ਦਿੰਨੇ ਆ ਜੀ ਤੁਹਾਨੂੰ। ਆਹ ਦੇਖੋ ਜੀ
ਲੈ ਵੀ ਦਿਖਾਈ ਬਈ। ਲੈ ਯਾਰ ਆਹ ਤਾਂ ਘੈਂਟ ਵਾਲੀ ਚੀਜ਼ ਆ, ਇਹ ਨਵੀਆਂ ਹੀ ਨੇ ਜਮਾ ਵੀ ਬਾਈ ਕਹਿੰਦਾ ਨਵੀਆਂ ਨੇ।
ਡਿਜ਼ਾਈਨ ਜੀ, ਘੱਟੋ ਘੱਟ 50-60 ਡਿਜ਼ਾਈਨ ਹੋਣਗੇ ਵੀਰੇ, ਨਵੀਆਂ ਨੇ ਜੀ, ਟੈਗ ਵੀ ਨਹੀਂ ਉਤਰੇ। ਹਾਂਜੀ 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 ਹਾਂਜੀ। ਆਪਾਂ ਫਰੈਸ਼ ਸਟਾਕ ਤੇ ਕੰਮ ਕਰ ਰਹੇ ਹਾਂ ਜੀ।
ਹਾਂ, ਫਰੈਸ਼ ਸਟਾਕ ਆ ਬਈ, ਇਹ ਕੋਈ ਦੂਸਰਾ ਨਹੀਂ ਹੈਗਾ, ਇਹ ਠੀਕ ਆ, ਪੁਰਾਣਾ ਨਹੀਂ ਹੈਗਾ ਯਾਨੀ ਕਿ।
ਹਾਂਜੀ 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 ਹਾਂਜੀ। ਘੱਟੋ ਘੱਟ 15-20 ਆਰਟੀਕਲ ਨੇ ਜੀ। ਆਹ ਦੇਖੋ ਜੀ।
ਅੱਛਾ ਜੀ, ਘੈਂਟ ਘੈਂਟ ਸਾਰੇ ਹੈ। ਇਹ ਵੀ ਘੈਂਟ ਘੈਂਟ ਆਰਟੀਕਲ ਨੇ, ਨਿਗਾਹ ਮਾਰੀ ਚੱਲ ਬਿਰਕ।
ਹਾਂਜੀ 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 ਹਾਂਜੀ। ਆ ਇਹਨੂੰ ਹੱਥ ਲਾਓ ਜੀ ਕੱਪੜੇ ਨੂੰ, ਦੇਖੋ ਜੀ।
ਲੈ ਯਾਰ ਆਹ ਤਾਂ ਘੈਂਟ ਹੀ ਵਾਲਾ ਯਾਰ, ਦਿਲ ਆ ਗਿਆ ਯਾਰ ਆਹ ਕੱਪੜੇ ਤੇ ਬਾਈ।
ਹਾਂਜੀ ਹਾਂਜੀ ਹਾਂਜੀ। 350 ਰੁਪਏ ਦੀ ਵੀਰੇ ਕੋਈ ਨਹੀਂ ਦੇ ਸਕਦਾ ਜੀ।
ਸਿਰਫ 350 ਰੁਪਏ ਦੇ ਵਿੱਚ ਬਈ ਪੂਰੀ ਘੈਂਟ ਹੈਗੀ, ਦੇਖ ਸਕਦੇ ਹੋ ਕਿ 350 ਦੀ ਇਹ ਤੇ 200 ਰੁਪਏ ਦੀ ਨਾਲ ਤੁਸੀਂ ਆਹ ਲਾ ਲਓ, ਟੀ-ਸ਼ਰਟ ਲਾ ਲਓ, 550 ਹੋ ਗਿਆ ਨਾ ਯਾਰ ਜ਼ਿਆਦਾ।
ਹਾਂਜੀ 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 ਹਾਂਜੀ। ਟੀ-ਸ਼ਰਟ ਲਾ ਲਓ ਜੀ, 550 ਤੁਸੀਂ ਤਿਆਰ ਹੋ ਗਏ ਜੀ। ਹਾਂਜੀ ਹਾਂਜੀ, 550 ਤਿਆਰ ਹੋ ਗਏ ਜੀ ਤੁਸੀਂ।
ਹਾਂ, 550 ਰੁਪਏ ਦੇ ਵਿੱਚ ਬਈ ਫੁੱਲ ਰੈਡੀ ਹੈ ਨਾ ਨਾਲੇ।
ਇਹ ਬਾਜ਼ਾਰ 'ਚ 900 1000 ਰੁਪਏ ਦਾ ਕੰਬੋ ਬਣਦਾ ਜੀ।
ਅੱਛਾ, ਆਪਣੇ ਕੋਲੇ 550 ਦੇ ਵਿੱਚ ਆ।
ਹਾਂਜੀ, 550 'ਚ ਤਿਆਰ ਕਰ ਦਾਂਗੇ ਜੀ।
ਹੋਰ ਕੀ ਆ ਬਈ ਇਸ ਤੋਂ ਇਲਾਵਾ? ਪਰ
ਹੋਰ ਆਪਣੇ ਕੋਲ ਆਹ ਨਿੱਕਰਾਂ ਵੀ ਨੇ ਜੀ, ਇਹ NS 'ਚ ਆ ਗਏ, ਉਹ ਕੋਟਨ 'ਚ ਸੀ ਜਿਹੜੀ।
ਇਹ ਅੱਛਾ, ਉਹ ਕੋਟਨ ਚ ਦੀ ਹੈ, ਇਹ NH ਆ ਗਿਆ।
ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਜੀ ਡਿਜ਼ਾਈਨ।
ਕੁਆਲਿਟੀ ਹਲਕੀ ਹੈ ਕਿ ਕਿਵੇਂ ਹੈ?
ਨਹੀਂ, ਕੁਆਲਿਟੀ ਵਧੀਆ ਹੈ ਜੀ।
ਇਹ ਕਿੰਨੇ ਰੁਪਈਆਂ ਦੀ ਬਾਈ?
ਇਹ 200 ਦੀ ਇੱਕ ਹੈ ਵੀਰੇ, 500 ਦੀਆਂ ਤਿੰਨ ਕਰੀਆਂ ਹੋਈਆਂ ਨੇ ਜੀ।
ਲੈ ਵੀ 200 ਦੀ ਇੱਕ, 500 ਦੀਆਂ ਤਿੰਨ, ਦੇਖ ਸਕਦੇ ਹੋ ਬਾਈ।
ਹਾਂਜੀ ਹਾਂਜੀ ਹਾਂਜੀ
ਲੈ ਵੀ ਇਹ ਵੀ ਆ ਸਕਦੇ ਹੋਗੇ, ਲੈ ਕੇ ਜਾ ਸਕਦੇ ਹੋ।
ਹਾਂਜੀ।
ਹੋਰ ਕੀ ਹੈ ਬਾਈ ਇਸ ਤੋਂ ਇਲਾਵਾ ਕੀ ਰਹਿ ਗਿਆ ਹੁਣ ਆਪਣੇ ਕੋਲ?
ਹੋਰ ਵੀਰੇ ਆਪਣੇ ਕੋਲ ਕੋਟਨ ਲਾਈਕਰਾ ਦੀ ਟੀ-ਸ਼ਰਟਾਂ ਰਹਿ ਗਈਆਂ ਜੀ, ਦਿਖਾਉਂਦੇ ਆ ਜੀ।
ਹਾਂਜੀ, ਲੈ ਵੀ ਆ ਵੀ ਦਿਖਾ।
ਇਹਦਾ ਬਾਜ਼ਾਰ 'ਚ ਰੇਟ 400 ਰੁਪਏ ਵੀਰੇ।
ਆਪਣੇ ਕੋਲੇ ਕਿੰਨੇ ਦਾ? ਤੁਸੀਂ ਆਪਣੇ ਕੋਲੇ ਦੱਸ।
ਆਹ ਦੇਖੋ ਜੀ,
ਯਾਰ ਆਹ ਦੇਖ ਸਕਦੇ ਹੋ, ਪ੍ਰਿੰਟ ਦੇਖ ਸਕਦੇ ਹੋ, ਫੁੱਲ ਬੈਕ ਪ੍ਰਿੰਟ। ਇੱਧਰ ਦਿਖਾਈ ਫਿਰ ਇੱਕ।
ਹਾਂਜੀ ਹਾਂਜੀ ਹਾਂਜੀ।
ਲੈ ਵੀ।
ਇਹ ਆਪਣੇ ਕੋਲ 300 ਦੀ ਇੱਕ ਜੀ, 550 ਦੀਆਂ ਦੋ ਕਰਤੀਆਂ ਜੀ।
ਹਾਂਜੀ, ਲੈ ਵੀ 300 ਦੀ ਇੱਕ ਤੇ 550 ਦੀਆਂ ਦੋ ਬਾਈ। ਫੁੱਲ ਘੈਂਟ ਕੁਆਲਿਟੀ ਹੈਗੀ, ਕੱਪੜਾ ਦੱਸਦਾ ਯਾਰ ਵੀ ਹੈਗਾ ਕੁਛ।
ਹਾਂਜੀ, ਆਹ ਚੈੱਕ ਕਰੋ ਜੀ, ਆਹ ਚੈੱਕ ਕਰੋ ਜੀ, ਕੋਟਨ ਲਾਈਕਰਾ ਦੀਆਂ। ਇਹ ਰੇਟ ਤੁਹਾਨੂੰ ਕੋਈ ਨਹੀਂ ਦੇ ਸਕਦਾ ਜੀ।
ਕਾਟਨ ਲਾਈਕਰਾ ਦੀਆਂ। ਠੀਕ ਹੈ ਜੀ।
ਹਾਂਜੀ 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 ਹਾਂਜੀ।
ਲੈ ਵੀ।
ਇਸ 'ਚ ਆਰਟੀਕਲ ਬਹੁਤ ਮਿਲ ਜਾਣਗੇ ਵੀਰੇ। ਆਹ ਦੇਖੋ ਜੀ, ਮੈਂ
ਹਾਂ ਯਾਰ, ਆਹ ਵੀ ਚੀਜ਼ ਘੈਂਟ ਦਾ, ਕੱਪੜਾ ਵੀ ਘੈਂਟ ਲੱਗ ਰਿਹਾ ਬਾਈ।
ਦੇਖੋ ਜੀ, ਚੈੱਕ ਕਰਾਓ ਜੀ ਪਿੱਛੇ।
ਲੈ ਵੀ ਬੈਕ ਪ੍ਰਿੰਟ ਦੇਖ ਸਕਦੇ ਹੋਗੇ ਤੇ ਮੂਹਰੇ ਸਿਰਫ ਇੰਨਾ ਕੁ ਹਨਾ, ਸੋਹਣਾ ਹੈਗਾ।
ਹਾਂਜੀ ਹਾਂਜੀ। ਇਸ 'ਚ ਰੰਗ ਡਿਜ਼ਾਈਨ।
ਇਹ ਵੀ ਉਹਨੇ ਦੀ ਹੈ, ਇਹ ਵੀ 350 ਦੀ ਇੱਕ, 300 ਦੀ ਇੱਕ ਤੇ 550 ਦੀਆਂ ਦੋ।
ਹਾਂਜੀ ਹਾਂਜੀ ਹਾਂਜੀ। 300 ਦੀ ਇੱਕ, 550 ਦੀਆਂ ਦੋ, 550 ਦੀਆਂ ਦੋ ਜੀ। ਹਾਂਜੀ ਹਾਂਜੀ ਹਾਂਜੀ।
ਹੋਰ ਬਾਈ?
ਬਾਕੀ ਆਪਣੇ ਕੋਲ ਹਾਫ 'ਚ ਸ਼ਰਟਾਂ ਮਿਲ ਜਾਣਗੀਆਂ,
ਹਾਂਜੀ
250 ਦੀ ਇੱਕ, 1000 ਦੀਆਂ ਪੰਜ।
ਹਾਂ ਬਾਈ, ਵੈਰਾਈਟੀ ਬਹੁਤ ਆ ਬਾਈ ਦੇ ਕੋਲ ਨਾ।
ਹਾਂਜੀ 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 ਹਾਂਜੀ
ਜੇ ਤੁਸੀਂ ਇੱਥੇ ਆਓਗੇ ਬਾਈ, ਖਾਲੀ ਨਹੀਂ ਮੁੜੋਗੇ ਨਾ।
ਹਾਂਜੀ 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 ਹਾਂਜੀ।
ਕਿੰਨੇ ਰੁਪਏ ਦੀ ਕਿਹਾ ਇਹ?
ਵੀਰੇ 250 ਰੁਪਏ ਦੀ ਇੱਕ, 1000 ਰੁਪਏ ਦੀਆਂ ਪੰਜ।
250 ਦੀ ਇੱਕ, 1000 ਰੁਪਏ ਦੀਆਂ ਪੰਜ।
ਪੰਜ ਜੀ। ਹਾਂਜੀ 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 ਹਾਂਜੀ।
250 ਦੀ ਇੱਕ, 1000 ਰੁਪਏ ਦੀਆਂ ਪੰਜ ਬਾਈ।
ਪੰਜ ਜੀ, ਪੰਜ।
ਦੁਬਾਰੇ ਦੁਬਾਰੇ ਸੁਣ ਲਓ, 250 ਦੀ ਇੱਕ ਤੇ 1000 ਦੀਆਂ ਪੰਜ।
ਹਾਂਜੀ ਹਾਂਜੀ ਹਾਂਜੀ। ਪੰਜ ਜੀ। ਆਹ ਦੇਖੋ ਜੀ,
ਕੁਆਲਿਟੀ ਪੂਰੀ ਘੈਂਟ। ਲੈ ਵੀ ਜਿਹੜੇ ਕਹਿੰਦੇ ਨੇ ਨਾ ਵੀ ਸਾਨੂੰ ਆਹ ਪ੍ਰਿੰਟਿੰਗ ਵਾਲੀਆਂ ਪਸੰਦ ਨੇ, ਉਹ ਵੀ ਤੁਸੀਂ ਆਓ।
ਹੁਣ ਜਿਵੇਂ
ਯਾਨੀ ਕਿ ਬਈ ਉਹੀ ਗੱਲ ਆ ਗਈ ਵੀ ਕਿਹੜਾ ਮਰਜ਼ੀ ਬੰਦਾ ਆ ਜੇ, ਹਰੇਕ ਦੀ ਪਸੰਦ ਦਾ ਕੱਪੜਾ ਉਰੇ ਹੈਗਾ
ਆਹ ਦੇਖੋ ਜੀ, ਨਹੀਂ ਡਬਲ ਐਕਸਲ ਦਾ ਰੇਟ ਹਰੇਕ ਇੱਥੇ ਵੱਧ ਹੁੰਦਾ ਜੀ, ਜਿਹੜਾ ਵੱਡਾ ਸਾਈਜ਼ ਹੁੰਦਾ ਉਹੀ ਰੇਟ ਹੈ ਜੀ, 250 ਦੇ ਇੱਕ, 1000 ਦੀਆਂ ਪੰਜ।
ਆਪਣੇ ਕੋਲੇ। ਉਹੀ 250।
ਦੇਖੋ ਜੀ, ਚੱਕੋ ਜੀ, ਚੈੱਕ 'ਚ ਵੀ ਮਿਲ ਜੂਗੀ, ਆਹ ਵੀ ਮਿਲ ਜੂਗਾ ਆਰਟੀਕਲ ਜੀ।
ਲੈ ਵੀ ਇਹ ਵੀ ਘੈਂਟ ਕੁਆਲਿਟੀ ਹੈ ਨਾ। ਇਹ ਵੀ ਆਰਟੀਕਲ ਮਿਲ ਜੂਗਾ।
ਦੇਖੋ ਜੀ।
ਲੈ ਵੀ ਚੈੱਕ ਕਰੋ ਬਾਈ, ਆ ਜਾਓ।
ਹਾਂਜੀ
ਕੀ ਰਹਿ ਗਈ ਹੋਰ ਵੈਰਾਈਟੀ, ਕਿਹੜੀ ਰਹਿ ਗਈ ਇਸ ਤੋਂ ਬਿਨਾਂ?
ਵੀਰੇ, ਇੱਕ ਆਪਣੇ ਕੋਲ ਉਹ ਸ਼ਰਟਾਂ ਰਹਿ ਗਈਆਂ।
ਕਿਹੜੀਆਂ?
ਠੀਕ ਹੈ ਜੀ, ਆਹ ਵਾਲੀਆਂ ਜੀ।
ਹਾਂ ਆਹੀ ਆਹੀ ਨੇ ਗੱਲਿਆਂ।
ਹਾਂਜੀ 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 ਹਾਂਜੀ। ਆਹੀ ਇਹਦਾ ਰੇਟ ਤੁਸੀਂ ਆਫਰ ਕੀ ਲਾ ਦਈਏ ਜੀ?
ਚੱਕੋ ਪਹਿਲਾਂ ਇੱਕ ਅੱਧੀ ਨਾ ਦੇਖੀਏ ਪਹਿਲਾਂ ਹੱਥ ਲਾ ਕੇ ਵੀ ਕੱਪੜਾ ਕਿੱਦਾਂ ਦਾ ਗਾ।
ਹਾਂਜੀ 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 ਹਾਂਜੀ
ਤੇ ਬਾਈ ਕਹਿੰਦਾ ਵੀ ਆਹੀ ਰਹਿ ਗਈਆਂ, ਵੀ ਆਫਰ ਦੇ ਵਿੱਚ ਕੱਢ ਦਾਂਗੇ ਆਪਾਂ ਨਾ।
ਹਾਂਜੀ ਹਾਂਜੀ।
ਯਾਰ ਕੱਪੜਾ ਨਹੀਂ ਮਾੜਾ ਹੈਗਾ ਬਾਈ ਕਨਾਲ।
ਦੇਖੋ ਜੀ,
ਕੱਪੜਾ ਚੰਗਾ ਯਾਰ ਹਨਾ।
250 ਦੀ ਇੱਕ, 1000 ਦੀਆਂ ਪੰਜ ਇਹ ਵੀ ਜੀ।
ਨਾ ਲੈ ਵੀ 250 ਰੁਪਏ ਦੀ ਇੱਕ ਤੇ 1000 ਦੀਆਂ ਪੰਜ, ਕੁਆਲਿਟੀ ਚੰਗੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਸਟਾਕ ਕਲੀਅਰ ਕਰਨਾ ਬਈ, ਕਹਿੰਦਾ ਵੀ ਕੱਢ ਦੇਣਾ ਸਾਰਾ ਕੱਪੜਾ ਜਿਹੜਾ ਹੈਗਾ, ਉਸ ਤੋਂ ਬਾਅਦ ਫੇਰ ਨਵਾਂ ਪਾਵਾਂਗੇ ਨਾ।
ਇਹ ਬਸ ਸਟਾਕ ਕਲੀਅਰ ਕਰਨਾ ਹੈ ਵਾਲੀ ਦਾ ਤਾਂ ਜੀ। ਹਾਂਜੀ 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 ਹਾਂਜੀ।
ਫਾਇਦਾ ਉਠਾ ਸਕਦੇ ਹੋ ਬਈ ਰਣਵੀਰ ਕਾਲਜ ਦੇ ਕੋਲੇ ਆ ਕੇ, ਯੂਵੀ ਗਾਰਮੈਂਟ ਹੈ ਨਾ ਬਈ।
UV ਗਾਰਮੈਂਟਸ, ਆਪੋਜ਼ਿਟ Ranbir college, Sangrur ਜੀ।
ਹਾਂਜੀ, ਤੇ
ਮੋਬਾਈਲ ਨੰਬਰ 6239022122 ਜੀ।
ਦੁਬਾਰੇ ਫੇਰ ਬੋਲਦੇ।
6239022122 ਜੀ।
ਲੈ ਵੀ ਮਿੱਤਰੋ, ਅਸੀਂ ਤਾਂ ਕਰਤੀ ਬਾਈ ਦੀ ਫੁੱਲ ਸਪੋਰਟ, ਹੁਣ ਤੁਹਾਡਾ ਹੱਕ ਬਣਦਾਗਾ ਵੀ ਤੁਸੀਂ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਨਾ ਕਰ ਦਿਓ ਸਪੋਰਟ।
ਜ਼ਰੂਰ ਕਰੋ ਜੀ।
ਤੇ ਪੰਜਾਬੀ ਭਰਾ ਗਾ ਆਪਣਾ ਬਈ, ਕੰਮ ਕਰਦਾਗਾ।
ਹਾਂਜੀ ਹਾਂਜੀ। ਸਪੋਰਟ ਕਰੋ ਜੀ, ਵਿਜ਼ਿਟ ਕਰੋ ਜੀ।
ਹਾਂ, ਵਿਜ਼ਿਟ ਜ਼ਰੂਰ ਇੱਕ ਵਾਰ ਆ ਕੇ ਜਾਓ ਯਾਰ, ਆ ਕੇ ਕੱਪੜਾ ਦੇਖ ਕੇ ਤੁਸੀਂ ਖਾਲੀ ਨਹੀਂ ਮੁੜੋਗੇ।
ਹਾਂਜੀ ਹਾਂਜੀ ਹਾਂਜੀ। ਖਾਲੀ ਨਹੀਂ ਭੇਜਦੇ ਜੀ।
ਕਿਉਂ ਨਾਲ ਬਾਈ?
ਹਾਂਜੀ ਹਾਂਜੀ ਹਾਂਜੀ। ਦੇ ਕੇ ਤੋਰਾਂਗੇ ਕੱਪੜੇ ਜੀ।
ਹਾਂ ਹਾਂ, ਕਰ ਦਿਓ ਬਾਈ ਸ਼ੇਅਰ, ਲਾਈਕ, ਸ਼ੇਅਰ, ਕਮੈਂਟ ਤੇ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਓ। ਧੰਨਵਾਦ ਬਾਈ।
ਹਾਂਜੀ ਹਾਂਜੀ। ਧੰਨਵਾਦ ਜੀ।